ਅਸੀਂ ਕਹਾਣੀ ਸੁਣਾਉਣ ਲੱਗੇ ਸਾਰੇ ਪਰਿਵਾਰ ਨੂੰ। ਤੇ ਇੱਕ ਨਾ ਮਰਾਸੀ ਸੀ।
ਅੱਛਾ।
ਤੇ ਉਹ ਘਰਵਾਲੀ ਨੂੰ ਕਹਿੰਦਾ ਨਾ, ਖਾਣ ਪੀਣ ਨੂੰ ਕੁਛ ਲਿਆਈਏ।
ਹਾਂ।
ਤੇ ਮੈਂ ਜਾਨਾ ਤੇ ਮੈਨੂੰ ਸੱਤ ਰੋਟੀਆਂ ਪਕਾ ਦੇ।
ਹਾਂ।
ਉਹ ਘਰਵਾਲੀ ਨੇ ਸੱਤ ਰੋਟੀਆਂ ਪਕਾ ਤੀਆਂ ਤੇ ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਕਿਤੇ ਦਰਖਤ ਆਇਆ ਤੇ ਖੂਹ ਸੀ।
ਅੱਛਾ।
ਉੱਥੇ ਬਹਿ ਗਿਆ।
ਹਾਂ।
ਬਹਿ ਕੇ ਤੇ ਉਹ ਰੋਟੀਆਂ ਖਾਣ ਲੱਗ ਪਿਆ।
ਅੱਛਾ।
ਕਹਿੰਦਾ, ਇੱਕ ਵੀ ਖਾਵਾਂ, ਦੋ ਵੀ ਖਾਵਾਂ, ਤਿੰਨ ਵੀ ਖਾਵਾਂ, ਚਾਰ ਵੀ ਖਾਵਾਂ, ਪੰਜ ਵੀ ਖਾਵਾਂ, ਛੇ ਵੀ ਖਾਵਾਂ, ਸੱਤਵੀਂ ਖਾਂਦਾ ਹੀ ਤੁਰਿਆ ਜਾਵਾਂ।
ਹਾਂ।
ਉਹ ਪਰੀਆਂ ਸੀ ਉਹਦੇ ਵਿੱਚ ਖੂਹ 'ਚ। ਉਹ ਕਹਿੰਦੀਆਂ, ਲੈ ਨੀ ਆ ਗਿਆ ਆਪਾਂ ਨੂੰ ਤਾਂ ਖਾਣ, ਹੁਣ ਤਾਂ ਇਹ ਖਾਊਗਾ ਕਿ।
ਅੱਛਾ। ਹਾਂ।
ਦੇ ਕੇ ਤੋਰ ਗਏ ਇਹਨੂੰ ਤਾਂ।
ਹਾਂ।
ਤੇ ਉਹਨਾਂ ਨੇ ਆਹ ਦੂਜਾ ਦੇ ਤਾ ਬੱਕਰੀ। ਆਂਹਦੀਆਂ, ਲੈ ਬਾਬਾ ਬੱਕਰੀ ਲੈ ਜਾ।
ਹਾਂ।
ਤੇ ਸੋਨੇ ਦੀਆਂ ਮੀਂਗਣਾਂ ਕਰਿਆ ਕਰੂ, ਤੜਕੇ ਚੱਕ ਲਿਆ ਕਰਿਓ।
ਅੱਛਾ।
ਤੇ ਉਹ ਮੁੜ ਕੇ ਬੱਕਰੀ ਲੈ ਕੇ ਤੇ ਆ ਗਿਆ ਮਰਾਸੀ।
ਹਾਂ।
ਤੇ ਰਾਹ 'ਚ ਤੁਰਿਆ ਆਉਂਦਾ ਸੀ ਤੇ ਉਹਨੂੰ ਰਾਤ ਪੈ ਗਈ।
ਅੱਛਾ।
ਪਿੰਡਾਂ 'ਚ ਅੱਗੇ ਤੁਰ ਕੇ ਆਉਂਦੇ ਹੁੰਦੇ ਸੀ।
ਹਾਂ।
ਰਾਤ ਪੈ ਗਈ ਤੇ ਉਹਨਾਂ ਨੂੰ ਕਹਿੰਦਾ ਨਾ, ਆਹ ਬੱਕਰੀ ਸੋਨੇ ਦੀਆਂ ਮੀਂਗਣਾਂ ਕਰੂਗੀ, ਤੜਕੇ ਤੇ ਚੱਕ ਲਿਆ ਜੇ।
ਅੱਛਾ।
ਤੇ ਉਹਨਾਂ ਨੇ ਆਪਦਾ ਰਾਤ ਨੂੰ ਜਦੋਂ ਹੋ ਗਈ, ਸੌਂ ਗਿਆ ਉਹ, ਤੇ ਬੱਕਰੀ ਬਦਲਤੀ।
ਹਾਂ।
ਹੋਰ ਬੰਨ੍ਹਤੀ ਤੇ ਉਹ ਬੱਕਰੀ ਲੁਕੋ ਲਈ।
ਅੱਛਾ।
ਤੇ ਤੜਕੇ ਜੇ ਉੱਠਿਆ, ਉੱਠ ਕੇ ਤੇ ਜਦੋਂ ਆਂਹਦਾ ਮੈਂ ਜਾਂਦਾ ਹੁਣ ਆਪਦੇ ਘਰੇ, ਬੱਕਰੀ ਲੈ ਕੇ ਤੇ ਉੱਠ ਗਿਆ।
ਹਾਂ। ਅੱਛਾ।
ਉੱਠ ਗਿਆ, ਘਰ ਵਾਲੀ ਨੂੰ ਕਹਿੰਦਾ ਵੀ ਲੈ ਆ ਬੱਕਰੀ ਆ ਲਿਆਂਦੀ, ਸੋਨੇ ਦੀਆਂ ਮੀਂਗਣਾਂ ਕਰਿਆ ਕਰੂ, ਤੜਕੇ ਚੱਕ ਲਿਆ ਕਰਿਓ।
ਹਾਂ। ਅੱਛਾ।
ਉਹਨਾਂ ਨੇ ਰਾਤ ਨੂੰ ਬੰਨ੍ਹ ਲਈ ਸਰ੍ਹਾਣੇ।
ਹਾਂ।
ਤੇ ਬੱਕਰੀ ਨੇ ਤਾਂ ਦੂਜੀਆਂ ਮੀਂਗਣਾਂ ਕਰੀਆਂ, ਕੋਈ ਸੋਨੇ ਦੀਆਂ ਨਾ ਕਰੀਆਂ।
ਸਿੰਪਲ ਹੀ।
ਹਾਂ।
ਅੱਛਾ।
ਤੇ ਉਹ ਕਹਿੰਦਾ ਵੀ, ਉਹਦੇ ਘਰ ਵਾਲੀ ਕਹਿੰਦੀ ਵੀ ਲੈ ਇਹ ਤਾਂ ਬੱਕਰੀ ਨੇ ਕੁਛ ਵੀ ਨਹੀਂ ਕਰਿਆ, ਸੱਤ ਰੋਟੀਆਂ ਵੀ ਖਾਧੀਆਂ, ਐਵੇਂ ਗਈਆਂ।
ਹਾਂ।
ਉਹ ਆਂਹਦਾ ਸੱਤ ਹੋਰ ਪਕਾ ਦੇ, ਕੋਈ ਗੱਲ ਨਹੀਂ, ਮੈਂ ਫੇਰ ਜਾਂਦਾ।
ਅੱਛਾ।
ਸੱਤ ਰੋਟੀਆਂ ਉਹਨੇ ਫੇਰ ਪਕਾ ਤੀਆਂ।
ਹਾਂ।
ਤੇ ਉੱਥੇ ਟਿਕਾਣੇ 'ਤੇ ਫੇਰ ਜਾਂਦਾ ਰਿਹਾ।
ਅੱਛਾ।
ਜਾ ਕੇ ਬਹਿ ਗਿਆ।
ਹਾਂ।
ਆਂਹਦਾ ਇੱਕ ਵੀ ਖਾਵਾਂ, ਦੋ ਵੀ ਖਾਵਾਂ, ਤਿੰਨ ਵੀ ਖਾਵਾਂ, ਚਾਰ ਵੀ ਖਾਵਾਂ, ਪੰਜ ਵੀ ਖਾਵਾਂ, ਛੇ ਵੀ ਖਾਵਾਂ, ਸੱਤਵੀਂ ਖਾਂਦਾ ਹੀ ਤੁਰਿਆ ਜਾਵਾਂ।
ਹਾਂ। ਅੱਛਾ।
ਉਹ ਕਹਿੰਦੀਆਂ, ਲੈ ਨੀ ਫੇਰ ਆ ਗਏ ਤਾਂ ਫੇਰ ਦੇ ਗਏ ਨੀ ਕੁਛ। ਬਾਬਾ ਕੜਾਹੀ ਲੈ ਜਾ।
ਅੱਛਾ।
ਤੇ ਜੋ ਵੀ ਚੀਜ਼ ਆਖੇਗਾ ਉਹ ਬਣਾਇਆ ਕਰੂ, ਖੀਰ, ਪ੍ਰਸ਼ਾਦ, ਪੂਰੀਆਂ, ਛੋਲੇ, ਲੱਡੂ, ਜਲੇਬੀਆਂ, ਗੁਲਾਬ ਜਾਮੁਨ, ਰਸਗੁੱਲੇ, ਜੋ ਵੀ ਆਖਿਆ ਕਰੋਗੇ ਬਣਾ ਦਿਆ ਕਰੂ।
ਹਾਂ। ਹਾਂ। ਅੱਛਾ।
ਤੇ ਉਹ ਕੜਾਹੀ ਲੈ ਕੇ ਆ ਗਿਆ ਤੇ ਉੱਥੇ ਹੀ ਫੇਰ ਰਾਤ ਪੈ ਗਈ।
ਉਹ 'ਚ ਕਿ ਨਹੀਂ?
ਨਾ, ਕੁਛ ਨਹੀਂ ਪਾਉਣਾ ਪੈਂਦਾ ਸੀ, ਖਾਲੀ ਕੜਾਹੀ।
ਅੱਛਾ।
ਤੇ ਉਹ ਲੈ ਕੇ ਆ ਗਿਆ। ਆ ਕੇ ਤੇ ਉਹਨਾਂ ਦੇ ਘਰੇ ਹੀ ਫੇਰ ਆਂਹਦਾ ਆ ਕੇ ਕੜਾਹੀ ਤੇ ਨਾ ਜੇ ਉਹ ਚੀਜ਼ ਆਖੂਗੇ ਉਹ ਹੀ ਬਣਾਇਆ ਕਰੂਗੀ, ਤੇ ਤੁਸੀਂ ਇਹ ਬੋਲ ਦਿਆ ਜੋ।
ਅੱਛਾ।
ਉਹਨਾਂ ਨੇ ਆਖਿਆ, ਬੋਲਾਂਗੇ ਤਾਂ ਕੀ, ਆਪਾਂ ਬਾਅਦ ਚ ਬੋਲ ਲਿਆ ਕਰਾਂਗੇ।
ਹਾਂ। ਹਾਂ।
ਤੇ ਇਹਨੂੰ ਕੜਾਹੀ ਨੂੰ ਛੁਪਾ ਲਈ।
ਅੱਛਾ।
ਉਹਨਾਂ ਨੇ ਹੋਰ ਕੜਾਹੀ ਰੱਖਤੀ ਤੇ ਉਹ ਕੜਾਹੀ ਛੁਪਾ ਲਈ।
ਅੱਛਾ।
ਤੇ ਤੜਕੇ ਨੂੰ ਉੱਠਿਆ, ਉੱਠ ਕੇ ਤੇ ਉਹ ਆਂਹਦਾ ਕਿ ਲੈ ਭਾਈ ਮੈਂ ਤਾਂ ਹੁਣ ਜਾਂਦਾ, ਦਿਓ ਮੇਰਾ ਕੜਾਹੀ।
ਸਮਾਨ।
ਕੜਾਹੀ।
ਹਾਂ।
ਲੈ ਕੇ ਕੜਾਹੀ ਤੇ ਆਪਦੇ ਘਰੇ ਆ ਗਿਆ।
ਉਹਨੂੰ ਪਤਾ ਹੀ ਨਹੀਂ ਲੱਗਿਆ ਬਦਲਤੀ?
ਨਾ।
ਅੱਛਾ।
ਉਹੋ ਜਿਹੀ ਸੀ ਜਮਾਂ ਹੀ।
ਹਾਂ।
ਤੇ ਆ ਕੇ ਕਹਿੰਦਾ ਕਿ ਲੈ ਵੀ ਕੜਾਹੀ ਲਿਆਇਆ।
ਹਾਂ।
ਤੇ ਨਾ ਹੁਣ ਜੋ ਚੀਜ਼ ਆਖਾਂਗੇ ਉਹ ਹੀ ਬਣਾਇਆ ਕਰੂ, ਆਪਾਂ ਨੂੰ ਕੁਛ ਨਹੀਂ ਪਕਾਉਣਾ ਖਾਣਾ ਪਿਆ ਕਰਨਾ।
ਹਾਂ।
ਉਹੀ ਚੰਗਾ। ਅੰਦਰ ਬਿਸਤਰੇ ਵਿਛਾ ਕੇ ਚਾਦਰਾਂ ਮੰਜਿਆਂ ਤੇ ਰੱਖਤੀ ਕੜਾਹੀ ਤੇ ਬੋਲਤਾ ਸਾਰਾ ਕੁਛ ਹੀ।
ਅੱਛਾ।
ਲੱਡੂ, ਜਲੇਬੀਆਂ, ਪ੍ਰਸ਼ਾਦ ਜੋ ਵੀ ਸੀ। ਤੇ ਉਹ ਕੜਾਹੀ ਨੇ ਕੁਛ ਵੀ ਨਾ ਕਰਿਆ।
ਅੱਛਾ।
ਤੜਕੇ ਉੱਠੇ ਤੇ ਕੁਛ ਵੀ ਨਾ ਕੀਤਾ। ਉਹ ਫੇਰ ਆਂਹਦੀ ਹੈ ਕਿ ਲੈ ਇਹਨੇ ਤਾਂ ਕੁਛ ਵੀ ਨਹੀਂ ਕਰਿਆ ਕੜਾਹੀ ਨੇ, ਆਪਾਂ ਤਾਂ ਇੰਨਾ ਹੀ ਖੇਚਲ ਕੀਤੀ।
ਭੋਜਨ ਬਣਾਇਆ।
ਉਹ ਆਂਹਦਾ, ਹਾਂ, ਉਹ ਆਂਹਦਾ ਕਿ ਐਂ ਕਰ, ਸੱਤ ਰੋਟੀਆਂ ਫੇਰ ਪਕਾ ਦੇ, ਹੁਣ ਮੈਂ ਆਖਰੀ ਵਾਰ ਜਾਣਾ ਹੀ ਜਾਣਾ। ਉਹਨੇ ਫੇਰ ਪਕਾ ਤੀਆਂ ਸੱਤ ਰੋਟੀਆਂ। ਉਸੇ ਟਿਕਾਣੇ ਤੇ ਜਾਂਦਾ ਰਿਹਾ, ਜਾ ਕੇ ਤੇ ਬਹਿ ਗਿਆ।
ਉਹ ਆਂਹਦੀ ਹੋਣੀ ਸੱਤ ਰੋਟੀਆਂ ਨਾਲ ਸਰ ਜੇ, ਬਾਅਦ ਚ ਕੜਾਹੀ ਆ ਹੀ ਜਾਣੀ ਆਪਣੇ ਕਿ ਨਹੀਂ?
ਹਾਂ, ਤੇ ਦੇ ਆਏ, ਉਹ ਪਤਾ ਹੀ ਨਹੀਂ ਸੀ ਬਈ ਮਿਲੂਗੀ ਕਿ ਨਹੀਂ।
ਹਾਂ। ਅੱਛਾ।
ਤੇ ਉਹ ਤਾਂ ਉਵੇਂ ਹੀ ਗਿਆ ਵੀ ਹੋਰ ਕੁਛ ਦੇਣਗੇ ਆਪੇ।
ਹਾਂ।
ਤੇ ਉਹ ਗਿਆ, ਜਾ ਕੇ ਕਹਿੰਦਾ ਇੱਕ ਵੀ ਖਾਵਾਂ, ਦੋ ਵੀ ਖਾਵਾਂ, ਤਿੰਨ ਵੀ ਖਾਵਾਂ, ਚਾਰ ਵੀ ਖਾਵਾਂ, ਪੰਜ ਵੀ ਖਾਵਾਂ, ਛੇ ਵੀ ਖਾਵਾਂ, ਸੱਤਵੀਂ ਖਾਂਦਾ ਹੀ ਤੁਰਿਆ ਜਾ। ਉਹ ਕਹਿੰਦੀਆਂ ਲੈ ਨੀ ਇਹ ਤਾਂ ਫੇਰ ਆ ਗਿਆ ਆਪਾਂ ਨੂੰ ਖਾਣ, ਹੁਣ ਇਹਨੂੰ ਅਖੇ ਦੇਈਏ। ਤੇ ਆਂਦੀਆਂ ਆਖਿਆ ਲੈ ਬਾਬਾ ਲਗੇ ਡੰਡਾ ਲੈ ਜਾ, ਤੇ ਇਹ ਜੇ ਕੋਈ ਚੀਜ਼ ਖੋਹੂ ਤੈਨੂੰ ਕੁਛ ਆਖੂ ਤੇ ਉਦੋਂ ਲਗੇ ਡੰਡਾ ਕਹਿ ਦੀਂ ਤੇ ਆਪੇ ਚੀਜ਼ ਦਵਾ ਦੂ।
ਹਾਂ। ਹਾਂ।
ਉਹ ਆਂਹਦਾ ਚੰਗਾ, ਉਹਦੇ ਵੀ ਚਿੱਤ 'ਚ ਬਹਿ ਗਈ। ਤੇ ਉਸੇ ਥਾਂ 'ਚ ਫੇਰ ਆ ਗਿਆ ਉਹਨਾਂ ਦੇ ਘਰੇ, ਆ ਕੇ ਕਹਿੰਦਾ ਲੈ ਭਾਈ ਆਏਂ ਬੋਲਦਾ ਜੋ ਲਗੇ ਡੰਡਾ।
ਅੱਛਾ। ਹਾਂ।
ਉਹ ਐਂ ਚੰਗਾ। ਸਵੇਰ ਦਾ ਵੇਲਾ ਹੋਇਆ ਤੇ ਉਹ ਤੜਕੇ ਵੇਲੇ ਨਾਲ ਹੀ ਕਹਿੰਦੇ ਲਗੇ ਡੰਡਾ।
ਹਾਂ।
ਉਹ ਲੱਗ ਪਿਆ ਉਹਨਾਂ ਨੂੰ ਭੰਨਣ, ਲੱਤਾਂ ਗੋਡੇ ਸਾਰਿਆਂ ਦੇ ਵੱਜਣ।
ਅੱਛਾ।
ਉਹ ਹੱਥ ਬੰਨ੍ਹ ਖੜੇ।
ਜਿਹੜੇ ਲੋਕ ਆਏ ਸੀ ਸਾਰੇ?
ਹਾਂ, ਨਾ ਨਾ, ਉਹ ਘਰ ਦੇ ਸੀ ਜਿਹੜੇ।
ਹਾਂ। ਅੱਛਾ, ਅੱਛਾ।
ਤੇ ਲੱਗ ਪਿਆ ਭੰਨਣ ਤੇ ਉਹ ਹੱਥ ਬੰਨ੍ਹ ਕੇ ਕਹਿੰਦੇ ਲੈ ਬਾਬਾ ਐਂ ਕਰ ਆ ਵੀ ਆਪਦੀ ਕੜਾਹੀ ਵੀ ਲੈ ਜਾ, ਬੱਕਰੀ ਵੀ ਲੈ ਜਾ, ਸੋਨੇ ਦੀਆਂ ਮੀਂਗਣਾਂ ਵੀ, ਸਾਡਾ ਖਹਿੜਾ ਛਡਾ ਦੇ, ਆ ਲੈ ਜਾ ਆਪਦਾ ਡੰਡਾ ਵੀ।
ਹਾਂ। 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 ਅੱਛਾ।
ਤੇ ਉਹ ਲੈ ਕੇ ਡੰਡਾ ਕਾਛੇ ਤੇ ਕੜਾਹੀ ਬੱਕਰੀ ਲੈ ਕੇ ਤੇ ਆ ਗਿਆ ਘਰੇ। ਆ ਗਿਆ ਤੇ ਕਹਿੰਦਾ ਲੈ ਹੁਣ ਕਰੂਗੀ ਸੋਨੇ ਦੀਆਂ ਮੀਂਗਣਾਂ ਬੱਕਰੀ, ਤੇ ਆਹ ਕੜਾਹੀ ਬਣਾਊਗੀ ਜੋ ਕੁਛ ਬੋਲੇਗੀ।
ਹਾਂ। ਹਾਂ।
ਉਹਨਾਂ ਨੇ ਉਹਦੇ ਚਾਦਰਾਂ ਚੂਦਰਾਂ ਵਿਛਾ ਕੇ ਕੜਾਹੀ ਰੱਖਤੀ, ਸਾਰਾ ਕੁਛ ਬੋਲਤਾ।
ਅੱਛਾ।
ਤੜਕੇ ਨੂੰ ਮੰਜੇ ਭਰ ਗਏ ਸਾਰੀਆਂ ਚੀਜ਼ਾਂ ਨਾਲ, ਸਮਾਨ ਨਾਲ, ਮਠਿਆਈ ਨਾਲ, ਖੀਰਾਂ ਰਿੱਝ ਗਈਆਂ, ਹਾਂ, ਖੀਰਾਂ ਰਿੰਨ੍ਹੀਆਂ ਤੇ ਉਹ ਨਾ ਸਾਰੀਆਂ ਚੀਜ਼ਾਂ ਬਣ ਗਈਆਂ।
ਅੱਛਾ। ਜੇ ਵਿਆਹ ਵਾਲਿਆਂ ਦੇ ਲੱਡੂਆਂ ਨਾਲ ਭਰੇ ਪਏ ਹੁੰਦੇ ਮੰਜੇ। ਹਾਂ। ਹਾਂ।
ਤੇ ਸੋਨੇ ਦੀਆਂ ਮੀਂਗਣਾਂ ਬੱਕਰੀ ਨੇ ਕਰਤੀਆਂ।
ਹਾਂ।
ਤੇ ਉਹ ਕਹਿੰਦਾ ਬਣ ਮੌਜਾਂ ਗਈਆਂ ਇਹ ਤਾਂ। ਤੇ ਉਹ ਰੋਜ਼ ਸੋਨੇ ਦੀਆਂ ਮੀਂਗਣਾਂ ਬੱਕਰੀ ਕਰਦਾ ਘਰੇ, ਪੈਸੇ ਵੀ ਬਣ ਗਏ, ਉਹ ਸੋਨਾ ਵੇਚ ਕੇ ਤੇ ਸੋਨਾ ਬਣ ਗਿਆ ਘਰੇ। ਤੇ ਢੇਰੀਆਂ ਲੱਗਣ ਲੱਗ ਪਈਆਂ ਉਹਨਾਂ ਦੇ ਤਾਂ ਘਰੇ।
ਹਾਂ।
ਤੇ ਉਹ ਮਰਾਸੀ ਤੋਂ ਰਿਹਾ ਥੋੜ੍ਹੀ ਜਾਂਦਾ।
ਅੱਛਾ।
ਮਰਾਸੀਆਂ ਦਾ ਵੀ ਆਪਣੇ ਕੋਲ ਤਾਂ ਇੰਨਾ ਕੁਛ ਹੈਗਾ, ਆਪਾਂ ਨੂੰ ਕੀ, ਆਪਾਂ ਪੰਜਾਂ ਪਿੰਡਾਂ ਨੂੰ ਲੰਗਰ ਖਵਾਵਾਂਗੇ।
ਖਵਾਵਾਂਗੇ।
ਹਾਂ, ਭੰਡਾਰ ਕਰਾਂਗੇ ਅੱਜ। ਤੇ ਸਾਰਿਆਂ ਨੂੰ ਸੱਦਾ ਦੇਤਾ। ਸੱਦਾ ਦੇਤਾ ਤੇ ਆ ਗਏ, ਰੋਟੀ ਗਿਆ ਸਾਰਿਆਂ ਦੀ ਤੇ ਕੜਾਹੀ ਰੱਖੀ ਤੇ ਜੇ ਬੋਲੀ ਜਾਂ ਖੀਰ ਕੜਾਹ ਜੋ ਵੀ ਚੀਜ਼ ਉਹ ਬਣੀ ਜਾਵੇ ਤੇ ਉਹਨਾਂ ਨੂੰ ਖਵਾਈ ਜਾਣ, ਛਕਾਈ ਜਾਣ।
ਹਾਂ।
ਤੇ ਉਹ ਸਾਰੀ ਸੰਗਤ ਆ ਗਈ ਪੰਜਾਂ ਪਿੰਡਾਂ ਦੇ, ਸਾਰਿਆਂ ਨੂੰ ਖਵਾਈ ਜਾਣ।
ਹਾਂ।
ਜਦੋਂ ਖਾ ਪੀ ਲਿਆ ਤੇ ਉਦੋਂ ਮਰਾਸੀ ਤੋਂ ਰਿਹਾ ਨਾ ਗਿਆ ਮਰਾਸੀ ਤੋਂ।
ਹਾਂ।
ਤੇ ਉਹ ਆਂਹਦਾ ਆਖੇ ਲਗੇ ਡੰਡਾ ਆਖੇ, ਤੇ ਲੱਗ ਪਿਆ ਵੱਜਣ ਉਹਨਾਂ ਦੇ ਤਾਂ।
ਹਾਂ।
ਉਹ ਕਹਿੰਦੇ ਤੇਰੇ ਕੋਲ ਹੈ ਕੀ ਅਖੇ?
ਹਾਂ।
ਇੰਨਾ ਕੁਛ ਆਇਆ ਕਿੱਥੇ, ਮਰਾਸੀ ਆ ਤੂੰ ਅਖੇ, ਤੇ ਹੈ ਕੁਛ ਵੀ ਨਹੀਂ, ਭੁੱਖਾ ਮਰਦਾ ਸੀ, ਤੇ ਇੰਨਾ ਕੁਛ ਹੈ ਕੀ ਅਖੇ, ਲਿਆਇਆ ਕਿੱਥੋਂ ਆ ਤੂੰ, ਹੈ ਕਿੱਥੇ?
ਹਾਂ। ਹਾਂ। ਹਾਂ।
ਉਹ ਆਂਹਦਾ ਆਹ ਲੈ ਬੱਕਰੀ ਤੇ ਆਹ ਲਓ ਅਖੇ ਕੜਾਹੀ, ਤੇ ਜਿਹੜਾ ਕੁਛ ਬਣਦਾ ਸੀ ਉਹ ਬਣਾਉਂਦਾ ਸੀ, ਖਵਾਇਆ, ਆਹ ਲਓ ਲਗੇ ਡੰਡਾ।
ਹਾਂ।
ਉਹ ਆਂਹਦਾ ਵੀ ਅਖੇ ਲਗੇ ਡੰਡਾ ਰੱਖਣਾ ਤਾਂ ਰੱਖ ਲਾ, ਸਾਨੂੰ ਨਹੀਂ ਲੋੜ, ਤੇ ਆਹ ਦੇ ਦੇ ਸਮਾਨ। ਉਹ ਲਗੇ ਡੰਡਾ ਵੀ ਲੈ ਗਏ। ਫਿਰ ਕਹਿੰਦੇ ਕਿ ਆਪਾਂ ਇਹ ਕਿਉਂ ਛੱਡ ਕੇ ਜਾਈਏ।
ਹਾਂ।
ਲੈ ਗਏ ਤੇ ਬੱਕਰੀ ਵੀ ਲੈ ਗਏ, ਕੜਾਹੀ। ਮਰਾਸੀ ਰਹਿ ਗਿਆ, ਜਿਹੋ ਜਿਹਾ ਸੀਗਾ ਉਹੋ ਜਿਹਾ ਮੰਗਣ ਵਾਲਾ।
ਹਾਂ।
ਉਹ ਉੱਥੇ ਪਰੀਆਂ ਕੋਈ ਜਾਣ ਵਾਲਾ ਵੀ ਨਹੀਂ ਰਿਹਾ। ਹਾਂ। ਤੇ ਰਹਿ ਗਿਆ ਉਹ ਉੱਥੇ ਭੁੱਖਾ ਮਰਦਾ। ਤੇ ਉਹ ਲੈ ਕੇ ਤੇ ਗਾਂਹ ਗਏ ਤੇ ਪਿੰਡਾਂ ਪੰਜਾਂ ਨੂੰ ਖਵਾ ਕੇ ਲੰਗਰ ਪਾਣੀ, ਹਾਂਜੀ, ਤੇ ਵਿਹਲਾ ਹੋ ਗਿਆ। ਅੱਛਾ। ਚੱਲ ਨਾਂ ਵੱਜਣ ਲੱਗ ਪਿਆ ਮਰਾਸੀ ਦਾ। ਹੁਣ ਕਹਾਣੀਆਂ ਸੁਣਾਉਂਦੇ ਆ ਉਹ ਮਰਾਸੀ ਦੀਆਂ। ਅੱਛਾ। ਹਾਂ।
ਬਸ ਪੂਰੀ ਹੋ ਗਈ?
ਹਾਂ, ਹੋ ਗਈ ਪੂਰੀ।
ਆਹ ਮਾਤਾ ਜੀ ਨੇ ਕਹਾਣੀ ਸੁਣਾਈ ਹੈ ਜੀ, ਤੇ ਇਹਦੇ ਵਿੱਚ ਬੱਕਰੀ ਸੋਨੇ ਦੀਆਂ ਮੀਂਗਣਾਂ ਵਾਲੀ ਤੇ ਕੜਾਹੀ ਸਾਰੇ ਪਕਵਾਨਾਂ ਵਾਲੀ ਤੇ ਇੱਕ ਲਗੇ ਡੰਡਾ। ਤੇ ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਫੀਡਬੈਕ ਦਿਆ ਜੋ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ। Thank you so much.